ਮੈਂ ਹਾਂ ਗੌਰਵ ਕੁਮਾਰ, ਤੁਸੀਂ ਦੇਖ ਰਹੇ ਹੋ live tej channel. ਜਿਸ ਤਰ੍ਹਾਂ ਕਿ ਗਰਮੀਆਂ ਦਾ ਸੀਜ਼ਨ ਆ ਚੁੱਕਾ ਹੈ ਔਰ ਗਰਮੀਆਂ ਦੇ ਸੀਜ਼ਨ ਦੇ ਵਿੱਚ ਲੋਕ ਪਹਿਲੇ ਟਾਈਮ ਤੇ ਮਿੱਟੀ ਦੇ ਭਾਂਡੇ ਦੀ ਵਰਤੋਂ ਬਹੁਤ ਜ਼ਿਆਦਾ ਕਰਦੇ ਹੁੰਦੇ ਸਨ, ਤੇ ਅਸੀਂ ਤੁਹਾਨੂੰ ਆਓ ਮਿੱਟੀ ਦੇ ਭਾਂਡੇ ਦੀ ਦੁਕਾਨ ਤੇ ਲੈ ਚੱਲਦੇ ਹਾਂ, ਲਾਈਵ ਤਸਵੀਰਾਂ ਵੀ ਦਿਖਾਉਂਦੇ ਹਾਂ ਤੇ ਗੱਲਬਾਤ ਵੀ ਕਰਦੇ ਹਾਂ। ਹਾਂਜੀ ਭਾਜੀ, ਕੀ ਨਾਮ ਕੀ ਆਪਣਾ?
ਅਜੇ ਕੁਮਾਰ ਹੈ ਜੀ।
ਭਾਜੀ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਕਿ ਗਰਮੀਆਂ ਦਾ ਸੀਜ਼ਨ ਆ ਚੁੱਕਿਆ ਹੈ ਤੇ ਪਹਿਲੇ ਟਾਈਮ ਤੇ ਲੋਕ ਮਿੱਟੀ ਦੇ ਭਾਂਡੇ ਦੀ ਵਰਤੋਂ ਬਹੁਤ ਜ਼ਿਆਦਾ ਕਰਦੇ ਸੀ?
ਪਹਿਲਾਂ ਕਰਦੇ ਸੀ ਲੋਕੀ ਮਿੱਟੀ ਦੇ ਭਾਂਡਿਆਂ ਦੀ, ਹੁਣ ਫਿਰ ਸਟਾਰਟ ਕਰ ਦਿੱਤਾ ਹੈ।
ਔਰ ਕਿਹੜੀ ਕਿਹੜੀ ਵੈਰਾਈਟੀ ਤੁਹਾਡੇ ਕੋਲ ਇਸ ਟਾਈਮ ਤੇ ਹੈਗੀ ਹੈ ਮਿੱਟੀ ਦੀ?
ਮੇਰੇ ਕੋਲ ਸਭ ਤੋਂ ਪਹਿਲਾਂ ਕੁੱਜਾ ਹੈਗਾ ਮਿੱਟੀ ਦਾ।
ਔਰ ਇਹ ਜਿਹੜੀ ਕਿ ਕੱਚੀ ਮਿੱਟੀ ਦਾ ਹੈ ਜਾਂ ਪੱਕੀ ਮਿੱਟੀ ਦਾ ਹੈ?
ਨਹੀਂ, ਪੱਕੀ ਮਿੱਟੀ ਦਾ ਹੈਗਾ, ਆਵਾਜ਼ ਆਏਗੀ ਇਹਦੀ।
ਹੋਰ ਤੁਹਾਡੇ ਕੋਲ ਕਿਹੜੀ ਕਿਹੜੀ ਵੈਰਾਈਟੀ ਹੈ?
ਹੋਰ ਮੇਰੇ ਕੋਲ ਇਹ ਰੈਬਰ ਹੈਗੀ ਹੈ, ਇਹ ਵਾਲਾ ਪੀਸ, ਇੱਕ ਇਹ ਵਾਲੀ ਹੈਗੀ ਹੈ, ਇੱਕ ਉਹ ਸਬ ਸਬਜ਼ੀ ਬਣਾਉਣ ਵਾਲੀ ਉਹ ਹਾਂਡੀ ਹੈਗੀ ਹੈ।
ਉਹ ਹਾਂਡੀ ਤੁਸੀਂ ਦਿਖਾਓ ਕਿ ਹਾਂਡੀ ਜਿਹੜੀ ਆ ਇਹ ਕਿਸ ਵਰਤ ਕਿਸ ਕੰਮ ਵਾਸਤੇ ਵਰਤੋਂ ਹੁੰਦੀ ਹੈ?
ਦਾਲ ਬਣਾਉਣ ਲਈ ਆਉਂਦੀ ਹੈ, ਸਾਗ ਬਣਾਉਣ ਲਈ ਵੀ ਆਉਂਦੀ ਹੈ। ਇਹਨੂੰ ਗੈਸ 'ਤੇ ਵੀ ਰੱਖ ਸਕਦੇ ਹੋ, ਚੁੱਲ੍ਹੇ 'ਤੇ ਵੀ ਰੱਖ ਸਕਦੇ ਹੋ। ਕਰੈਕ ਨਹੀਂ ਹੋਏਗੀ, ਕਰੈਕ ਹੋਏਗੀ ਤਾਂ ਵਾਪਸੀ 'ਚ ਗਈ ਹੈ।
ਔਰ ਇਹਦੀ ਜਿਹੜੀ ਸਾਫ਼ ਸਫਾਈ ਕਿਸ ਤਰ੍ਹਾਂ ਹੁੰਦੀ ਹੈ?
ਗਰਮ ਪਾਣੀ ਨਾਲ ਕਰ ਸਕਦੇ ਹੋ ਇਹਨੂੰ ਸਾਫ਼, ਸਾਬਣ ਲਗਾ ਸਕਦੇ ਹੋ ਹਲਕਾ ਜਿਹਾ।
ਪਰ ਜਿਸ ਤਰ੍ਹਾਂ ਕਿ ਲੋਕ ਅੱਜ ਕੱਲ੍ਹ ਜਿਸ ਤਰ੍ਹਾਂ ਕਿ ਗੈਸ ਦੀ ਵਰਤੋਂ ਕਰਦੇ ਆ, ਤੇ ਗੈਸ ਤੇ ਵੀ ਇਹ ਵਰਤੋਂ ਕੀਤੀ ਜਾਂਦੀ ਹੈ ਕਿ ਚੁੱਲ੍ਹੇ ਤੇ ਇਹਦੀ ਵਰਤੋਂ ਕੀਤੀ ਜਾਂਦੀ ਹੈ?
ਦੋਨਾਂ ਜਗ੍ਹਾ 'ਤੇ ਕਰ ਸਕਦੇ ਹੋ, ਗੈਸ 'ਤੇ ਵੀ ਰੱਖ ਸਕਦੇ ਹੋ, ਚੁੱਲ੍ਹੇ 'ਤੇ ਵੀ ਰੱਖ ਸਕਦੇ ਹੋ।
ਪਰ ਫਿਰ ਲੋਕ ਕਿਉਂ ਨਹੀਂ ਇਹਦੀ ਵਰਤੋਂ ਇੰਨੀ ਕਰਦੇ? ਲੋਕ ਜਿਹੜੇ ਕਿ ਸਟੀਲ ਦੇ ਭਾਂਡਿਆਂ ਦੀ ਵਰਤੋਂ ਕਿਉਂ ਜ਼ਿਆਦਾ ਕਰਦੇ ਨੇ?
ਇਹਦੀ ਸਾਂਭ ਸੰਭਾਲ ਥੋੜ੍ਹੀ ਜ਼ਿਆਦਾ ਹੈਗੀ ਹੈ, ਥੱਲੇ ਡਿੱਗ ਕੇ ਟੁੱਟ ਕੇ ਉਹਦਾ ਰਿਸਕ ਹੈਗਾ ਇੱਕ, ਸਟੀਲ ਦਾ ਨਹੀਂ ਟੁੱਟਣ ਦਾ ਰਹਿੰਦਾ। ਇਹਦਾ ਹੈਗਾ ਕਿ ਥੋੜ੍ਹੀ ਸਾਂਭ ਹੈਗੀ ਹੈ, ਉਹ ਸਾਫ਼ ਸਫਾਈ ਦੇ ਥੋੜ੍ਹਾ ਟਾਈਮ ਜ਼ਿਆਦਾ ਲੱਗਦਾ ਹੈਗਾ। ਬਾਕੀ ਟੇਸਟੀ ਇਹ 'ਚ ਸਬਜ਼ੀ ਵਾਹਵਾ ਬਣਦੀ ਹੈ, ਬਣਾ ਕੇ ਵੇਖੋਗੇ, ਇੱਕ ਵਾਰੀ ਟਰਾਈ ਕਰੋਗੇ ਤਾਂ ਦੁਬਾਰਾ ਲੈਣ ਆਓਗੇ।
ਔਰ ਇਹਦੇ ਵਿੱਚ ਜਿਸ ਤਰ੍ਹਾਂ ਕਿ ਸਬਜ਼ੀ ਬਣਦੀ ਹੈ, ਕੁਛ ਕਿੰਨਾ ਕੁ ਟਾਈਮ ਲੱਗਦਾ? ਜਿਸ ਤਰ੍ਹਾਂ ਗੈਸ ਦੇ ਵਿੱਚ ਬਣਾਉਂਦੇ ਆ, ਸਟੀਲ ਦੇ ਭਾਂਡੇ ਤੋਂ ਜ਼ਿਆਦਾ ਟਾਈਮ ਲੱਗਦਾ ਜਾਂ ਸੇਮ ਟਾਈਮ ਲੱਗਦਾ?
ਸੇਮ ਟਾਈਮ ਲੱਗਦਾ, ਉਸ ਤੋਂ ਘੱਟ ਹੀ ਲੱਗੇਗਾ, ਜ਼ਿਆਦਾ ਨਹੀਂ ਲੱਗੇਗਾ।
ਹੋਰ ਤੁਹਾਡੇ ਕੋਲ ਕਿਹੜੀ ਕਿਹੜੀ ਵੈਰਾਈਟੀ ਨੇ, ਉਹ ਸਾਨੂੰ ਦਿਖਾਓ ਤੁਸੀਂ।
ਮੇਰੇ ਕੋਲ ਬਰਡਸ, ਪੰਛੀਆਂ ਨੂੰ ਪਾਣੀ ਪੂਣੀ ਪਾਉਣ ਲਈ, ਜਿਵੇਂ ਠੰਡਾ ਰਹਿੰਦਾ ਬਰਡਸ ਲਈ, ਉਹਦੇ ਲਈ ਵੀ ਹੈਗੇ ਆ। ਔਰ ਮੇਰੇ ਕੋਲ ਤਵਾ ਹੈਗਾ ਮਿੱਟੀ ਦਾ, ਇਹ 'ਚ ਤੰਦੂਰੀ ਜਿਵੇਂ ਰੋਟੀ ਬਣਦੀ ਹੈ ਉਵੇਂ ਦੀ ਬਣੇਗੀ, ਸੇਮ ਟੇਸਟ ਉਹ ਉਹੋ ਜਿਹਾ ਹੀ ਆਏਗਾ। ਗੈਸ 'ਤੇ ਵੀ ਰੱਖ ਸਕਦੇ ਇਹਨੂੰ। ਮੇਰੇ ਕੋਲ ਹੋਰ
ਹੋਰ ਤੁਹਾਡੇ ਕੋਲ ਕਿਹੜੀ ਕਿਹੜੀ ਵੈਰਾਈਟੀ ਹੈ ਤੁਹਾਡੇ ਕੋਲ ਇਸ ਟਾਈਮ ਤੇ? ਇਹ ਜਿਹੜੀ ਵੈਰਾਈਟੀ ਹੈ ਲੋਕਲ ਹੈ ਕਿ ਜਾਂ ਆਊਟ ਆਫ ਸਿਟੀ ਹੈ?
ਇਹ ਵਾਲੇ ਮਟਕੇ ਜਿਹੜੇ ਹੈਗੇ ਲੋਕਲ ਹੈਗੇ ਆ, ਔਰ ਇਹ ਵਾਲੇ ਵੀ ਲੋਕਲ ਹੈਗੇ ਆ, ਰੈਬਰ, ਇਹਨੂੰ ਰੈਬਰ ਕਹਿ ਦਿੰਦੇ ਆ, ਇਹ ਵੀ ਲੋਕਲ ਹੈਗੇ ਆ। ਔਰ
ਔਰ ਜਿਹੜੇ ਤੁਹਾਡੇ ਕੋਲ ਆਊਟ ਆਫ ਸਿਟੀ ਹੈ ਵੈਰਾਈਟੀ ਕਹਿ ਰਹੇ ਜਿਹੜੀ ਕਿ ਅੱਜ ਕੱਲ੍ਹ ਆ ਚੁੱਕੀ ਹੈ, ਉਹ ਕਿ- ਉਹ ਸਾਨੂੰ ਦਿਖਾਓ ਤੁਸੀਂ।
ਇਹ ਗੁਜਰਾਤ ਵਾਲੇ ਮਟਕੇ ਹੈਗੇ ਆ, ਇਹ ਵਾਲੇ ਸਪੈਸ਼ਲ ਉੱਥੋਂ ਹੀ ਆਉਂਦੇ ਆ ਬਣ ਕੇ, ਪ੍ਰਿੰਟਡ ਵਗੈਰਾ ਹੋ ਕੇ। ਔਰ ਇਹਨਾਂ 'ਚ ਵੀ ਪਾਣੀ ਸੇਮ ਉਵੇਂ ਵਰਗਾ ਹੀ ਠੰਡਾ ਰਹੇਗਾ ਜਿਵੇਂ ਲੋਕਲ ਵਾਲੇ 'ਚ ਰਹਿੰਦਾ ਵਾ, ਬਸ ਇਹ 'ਚ ਪ੍ਰਿੰਟਿੰਗ ਦਾ ਫਰਕ ਆ। ਔਰ ਬਸ। ਔਰ ਇਹ ਮੇਰੇ ਕੋਲ ਬੋਤਲ ਹੈਗੀ ਹੈ ਇੱਕ, ਇਹ 'ਚ ਵੀ ਪਾਣੀ ਠੰਡਾ ਰਹਿੰਦਾ। ਰਾਤ ਨੂੰ ਬੈਡਰੂਮ 'ਚ ਰੱਖ ਸਕਦੇ ਹੋ ਤੁਸੀਂ, ਰਾਤ ਨੂੰ ਸੋ ਭਰ ਕੇ ਰੱਖ ਲਓ, ਸਾਰੀ ਰਾਤ ਵੈਸੇ ਠੰਡਾ ਰਹੇਗਾ ਪਾਣੀ। ਔਰ ਮੇਰੇ ਕੋਲ ਇਹ ਹੈਗੀ ਹੈ ਚਟਨੀ ਰੱਖਣ ਲਈ, ਇਹ 'ਚ ਵੀ ਠੰਡੀ ਰਹਿੰਦੀ ਹੈ। ਹੋਰ ਮੇਰੇ ਪਾਸ ਇੱਕ ਕੁੱਲੜ ਹੈਗੀ ਹੈ ਚਾਹ ਪੀਣ ਲਈ, ਸਟੇਸ਼ਨਾਂ 'ਤੇ ਮਿਲਦਾ ਵੈਸੇ ਕੁੱਲੜ, ਅੱਜ ਕੱਲ੍ਹ ਦੁਕਾਨਾਂ 'ਚ, ਘਰ ਬਣਾ ਕੇ ਤੁਸੀਂ ਪੀ ਸਕਦੇ ਹੋ, ਟੇਸਟ ਆਏਗਾ ਮਿੱਟੀ ਦਾ। ਔਰ ਗਿਲਾਸ ਹੈਗਾ ਪਾਣੀ ਲਈ। ਔਰ ਮੇਰੇ ਕੋਲ ਦਹੀਂ ਹਾਂਡੀ ਹੈਗੀ ਆ ਇਹ ਵਾਲੀ। ਅੱਛਾ, ਦਹੀਂ ਬਣਾਓਗੇ, ਪਨੀਰ ਜਿਵੇਂ ਪਨੀਰ ਹੁੰਦਾ ਉਵੇਂ ਦਾ ਦਹੀਂ ਬਣੇਗਾ, ਟੇਸਟੀ ਬਣਦਾ, ਇੱਕ ਵਾਰੀ ਟਰਾਈ ਕਰਿਓ ਜ਼ਰੂਰ।
ਜਿਹੜੀ ਤੁਹਾਡੇ ਕੋਲ ਵੈਰਾਈਟੀ ਹੈ, ਇੱਕ ਲੋਕਲ ਹੈ ਤੇ ਇੱਕ ਗੁਜਰਾਤ ਤੋਂ ਕਹਿ ਰਹੇ ਤੁਸੀਂ, ਔਰ ਇਹਨਾਂ ਦੇ ਵਿੱਚ ਰੇਟ ਦਾ ਕੀ ਅੰਤਰ ਹੈ?
ਹਾਂਜੀ। ਰੇਟ ਦੋ ਸੌ ਕੁ ਰੁਪਏ ਦਾ ਫਰਕ ਪੈ ਜਾਂਦਾ ਇੱਕ ਮਟਕੇ ਦੇ ਨਾਲ, ਬਸ ਕਿਰਾਇਆ ਹੀ ਜ਼ਿਆਦਾ ਪੈਂਦਾ ਉਹਦੇ 'ਚ, ਇਸ ਕਰਕੇ ਉਹਦਾ ਰੇਟ ਥੋੜ੍ਹਾ ਵੱਧ ਜਾਂਦਾ ਵਾ। ਉਹ ਟੁੱਟ ਭੱਜ ਹੋ ਜਾਂਦੀ, ਉਹਦੇ ਕਰਕੇ ਫਰਕ ਪੈਂਦਾ। ਬਾਕੀ ਲੋਕਲ ਉਹੀ ਸੇਮ ਉਹੀ ਹੈ, ਮਟੀਰੀਅਲ ਸੇਮ ਹੈਗਾ ਵਾ, ਬਾਕੀ ਪ੍ਰਿੰਟਡ ਦਾ ਫਰਕ ਹੈ ਬਸ।
ਔਰ ਲੋਕ ਜ਼ਿਆਦਾ ਕਿਹੜੀ ਪਸੰਦ ਕਰਦੇ ਨੇ?
ਲੋਕ ਜ਼ਿਆਦਾਤਰ ਪ੍ਰਿੰਟ ਵਾਲੇ ਯੂਜ਼ ਕਰਦੇ ਪਏ ਆ ਕਿ ਕਿਚਨ 'ਚ ਰੱਖਿਆ ਸੋਹਣਾ ਲੱਗਦਾ ਵਾ ਔਰ ਸਾਫ਼ ਸਫਾਈ ਕਰਨੀ ਸੌਖੀ, ਉੱਪਰੋਂ ਮੂੰਹ ਵੀ ਇਹਦਾ ਥੋੜ੍ਹਾ ਜਿਹਾ ਵਧੀਆ ਹੈਗਾ ਕਿ ਸਾਫ਼ ਅੰਦਰੋਂ ਆਰਾਮ ਨਾਲ ਹੋ ਜਾਂਦਾ।
ਔਰ ਜਿਸ ਤਰ੍ਹਾਂ ਕਿ ਤੁਸੀਂ ਮਿੱਟੀ ਦੇ ਭਾਂਡੇ ਜਿਸ ਤਰ੍ਹਾਂ ਕਿ ਸੇਲ ਕਰਦੇ ਹੋ, ਤੁਸੀਂ ਲੋਕਲ ਕਰਦੇ ਹੋ ਜਾਂ ਅਹ, ਪਰਚੂਨ ਕਰਦੇ ਹੋ?
ਪਰਚੂਨ 'ਚ ਵੀ ਕਰਦੇ ਹਾਂ, ਹੋਲਸੇਲ 'ਚ ਵੀ ਹੈਗਾ ਸਮਾਨ ਇੱਥੇ ਅਵੇਲੇਬਲ ਹੈਗਾ, ਪਿੱਛੇ ਸਟੋਕ ਪਿਆ ਮੇਰੇ ਕੋਲ। ਔਰ ਬਾਕੀ ਜੱਗ ਹੈਗਾ ਮੇਰੇ ਕੋਲ ਇੱਕ, ਇਹ ਵੀ ਗੁਜਰਾਤ ਦਾ ਹੈਗਾ। ਇਹ 'ਚ ਦੋ ਲੀਟਰ ਪਾਣੀ ਆ ਜਾਂਦਾ, ਠੰਡਾ ਹੋ ਜਾਂਦਾ ਇਹ 'ਚ ਵਧੀਆ ਪਾਣੀ, ਪੰਦਰਾਂ ਵੀਹ ਮਿੰਟ ਤੱਕ ਵਧੀਆ ਠੰਡਾ ਕਰ ਦੇਗਾ।
ਹਾਂਜੀ, ਆਓ ਆਪਾਂ ਇੱਥੇ ਕਸਟਮਰ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਮੈਮ, ਕੀ ਨਾਮ ਕੀ ਆਪਣਾ?
ਮੀਨਲ।
ਹੁਣ ਜਿਸ ਤਰ੍ਹਾਂ ਕਿ ਮੈਮ, ਜਿਸ ਤਰ੍ਹਾਂ ਕਿ ਤੁਸੀਂ ਦੇਖਦੇ ਹੋ ਕਿ ਪਹਿਲੇ ਟਾਈਮ ਤੇ ਮਿੱਟੀ ਦੇ ਭਾਂਡੇ ਦੀ ਵਰਤੋਂ ਬਹੁਤ ਜ਼ਿਆਦਾ ਕੀਤੀ ਜਾਂਦੀ ਸੀ ਤੇ ਅੱਜ ਕੱਲ੍ਹ ਲੋਕਾਂ ਦਾ ਜਿਸ ਤਰ੍ਹਾਂ ਕਿ ਰੁਝਾਨ ਜਿਹੜਾ ਕਿ ਫਰਿੱਜਾਂ ਵੱਲ ਜਾ ਚੁੱਕਾ ਹੈ, ਤੇ ਤੁਸੀਂ ਅੱਜ ਇੱਥੇ ਦੁਕਾਨ ਤੇ ਕੀ ਲੈਣ ਵਾਸਤੇ ਆਏ ਹੋ?
ਮੈਂ ਮਿੱਟੀ ਦਾ ਬਾਉਲ ਲੈਣ ਇਸ ਵਾਸਤੇ ਆਈ ਹਾਂ, ਦਹੀਂ ਵਾਸਤੇ।
ਨਹੀਂ ਨਹੀਂ, ਜਿਸ ਤਰ੍ਹਾਂ ਕਿ ਮਿੱਟੀ ਦਾ ਬਾਉਲ ਲੈਣ ਵਾਸਤੇ ਆਏ ਹੋ, ਉਹ ਕਿਵੇਂ ਦੇ ਦ- ਇਹਦੇ ਬਾਰੇ ਇਹਦੇ ਕੀ ਫਾਇਦੇ ਨੇ?
ਮਿੱਟੀ ਦੇ ਨਾਲ ਸਾਡਾ ਬੀ ਟਵੈਲਵ ਵੱਧਦਾ ਹੈ, ਕਿਉਂਕਿ ਅਸ ਬੱਚੇ ਜਦੋਂ ਮਿੱਟੀ ਨਾਲ ਖੇਡਦੇ ਸੀ ਤਾਂ ਉਹਨਾਂ ਨੂੰ ਬੀ ਟਵੈਲਵ ਦੀ ਕਮੀ ਨਹੀਂ ਆਉਂਦੀ ਸੀ, ਕਿਉਂਕਿ ਬੀ ਟਵੈਲਵ ਸੋਇਲ 'ਚ ਮਿਲਦਾ ਹੈ। ਤੋ ਯਹੀ ਚੀਜ਼ ਹੈ ਕਿ ਮਿੱਟੀ ਸਾਡੇ ਵਾਸਤੇ ਬਹੁਤ ਵਧੀਆ ਹੈਗੀ, ਇਹਨੂੰ ਵਰਤੋ ਤਾਂ ਨਾਲ ਆਪਣੀ ਸਿਹਤ ਬਣਾਓ, ਦਵਾਈਆਂ ਪਿੱਛੇ ਨਾ ਜਾਓ।
ਬਾਤ ਕਰਦੇ ਹਾਂ। ਹਾਂਜੀ ਮੈਮ, ਕੀ ਨਾਮ ਕੀ ਆਪਣਾ?
ਮੇਰਾ ਨਾਮ ਪੂਨਮ ਹੈ।
ਉਹ ਕੀ ਅੱਜ ਕੀ ਲੈ ਕੇ ਕੀ ਜਾ ਰਹੇ ਹੋ?
ਮੈਂ ਇੱਥੋਂ ਇਹ ਮਿੱਟੀ ਦਾ ਘੜਾ ਲੈ ਕੇ ਜਾ ਰਹੀ ਹਾਂ, because ਅਸੀਂ ਬਹੁਤ ਦੇਰ ਤੋਂ ਦੂਸਰੀਆਂ ਚੀਜ਼ਾਂ ਵਰਤ ਰਹੇ, like water coolers and all, but ਮੈਨੂੰ ਲੱਗਦਾ ਕਿ ਇਹ ਜ਼ਿਆਦਾ ਯੂਜ਼ਫੁਲ ਹੈ ਅੱਜ ਕੱਲ੍ਹ ਦੇ ਟਾਈਮ 'ਤੇ।
ਔਰ ਇਹਦੇ ਕੀ ਕੀ ਫਾਇਦੇ ਕੀ ਕੀ ਹੈ ਜਿਹੜੇ ਕਿ ਮਿੱਟੀ ਦੇ ਭਾਂਡੇ ਲੋਕ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਲੋਕਾਂ ਦਾ ਚੇਂਜ ਹੋ ਚੁੱਕੇ ਨੇ ਲੋਕ, ਲੋਕੀ ਅੱਜ ਕੱਲ੍ਹ ਫ੍ਰਿਜ ਯੂਜ਼ ਕਰ ਰਹੇ ਨੇ ਔਰ ਤੁਸੀਂ ਮਿੱਟੀ ਦਾ ਭਾਂਡਾ ਲੈ ਕੇ ਜਾ ਰਹੇ ਹੋ।
ਮੈਨੂੰ ਲੱਗਦਾ ਕਿ ਇਹਦੇ ਬਹੁਤ ਫਾਇਦੇ ਆ। ਇੱਕ ਤਾਂ ਇਹਨੂੰ ਕਦੀ ਸਾਬਣ ਵਗੈਰਾ ਨਾਲ ਧੋਣਾ ਨਹੀਂ ਪੈਂਦਾ, ਔਰ ਸੈਕਿੰਡ ਥਿੰਗ ਇਹ ਆ ਕਿ ਇਹਦੇ ਵਿੱਚ ਪਾਣੀ ਬਹੁਤ ਠੰਡਾ ਰਹਿੰਦਾ। ਜਿੱਦਾਂ ਆਪਾਂ ਫਰਿੱਜ 'ਚ ਠੰਡਾ ਕਰਦੇ ਹਾਂ, ਉਹਦੇ ਬਹੁਤ ਸਾਰੇ ਨੁਕਸਾਨ ਹੁੰਦੇ ਆ, ਬਟ ਇਹਦੇ ਇਹ ਨੈਚੁਰਲ ਤਰੀਕੇ ਨਾਲ ਠੰਡਾ ਕਰਦਾ ਔਰ ਲੌਂਗ ਲਾਸਟਿੰਗ ਇਹਦੇ 'ਚ ਠੰਡਾ ਰਹਿੰਦਾ। ਤੁਹਾਨੂੰ ਕੋਈ ਆਈਸ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ, ਔਰ ਲਾਈਟ ਹੋਵੇ ਜਾਂ ਨਾ ਹੋਵੇ, ਤੁਹਾਨੂੰ ਪਾਣੀ ਠੰਡਾ ਮਿਲਦਾ।
ਔਰ ਕਿੰਨਾ ਕੁ ਪਾਣੀ ਇਹਦੇ ਵਿੱਚ ਜਿਸ ਤਰ੍ਹਾਂ ਕਿ ਇਹਦੇ ਵ- ਵਰਤੋਂ ਹੋ ਜਾਂਦਾ ਹੈ?
ਹਰ ਇੱਕ ਇਹ ਡਿਫਰੈਂਟ ਲਾਈਕ ਲੀਟਰਸ ਦੇ ਵਿੱਚ ਆਉਂਦੇ ਆ। ਅਸੀਂ ਮੋਸਟਲੀ ਆਪਣੇ ਘਰ ਦੇ ਵਿੱਚ ਪੰਜ ਤੋਂ ਅੱਠ ਲੀਟਰ ਵਾਲਾ ਲੈ ਕੇ ਜਾਂਦੇ ਹਾਂ ਤਾਂ ਕਿ ਸਾਰੀ ਫੈਮਿਲੀ ਇਹਦੇ ਵਿੱਚੋਂ ਪਾਣੀ ਪੀ ਸਕੇ। ਈਵਨ ਮੇਰੇ ਬੱਚੇ, ਮੈਂ ਉਹਨਾਂ ਲਈ ਮਿੱਟੀ ਦੀਆਂ ਬੋਟਲਸ ਵੀ ਲੈ ਕੇ ਗਈ ਹਾਂ, ਜਿਹੜਾ ਸਟੀਲ ਦੀਆਂ ਬੋਟਲਸ ਆਉਂਦੀਆਂ, ਬਟ I prefer ਕਿ ਮਿੱਟੀ ਦੀਆਂ ਬੋਟਲਸ ਜ਼ਿਆਦਾ ਵਧੀਆ ਨੇ।
ਔਰ ਕਿਸ ਤਰ੍ਹਾਂ ਦਾ ਮੈਸੇਜ ਦੇਣਾ ਚਾਹੁੰਦੇ ਹੋ ਜਿਸ ਤਰ੍ਹਾਂ ਪਬਲਿਕ ਨੂੰ ਤੁਸੀਂ?
ਮੈਂ ਇਹੀ ਕਹਿਣਾ ਚਾਹੂੰਗੀ ਕਿ ਵੱਧ ਤੋਂ ਵੱਧ ਜੋ ਨੈਚੁਰਲ ਚੀਜ਼ਾਂ ਨੇ, ਉਹਨਾਂ ਦਾ ਇਸਤੇਮਾਲ ਕਰੋ, because ਇਹ ਬਹੁਤ ਸਾਰੀਆਂ ਬਿਮਾਰੀਆਂ ਨੂੰ ਵੀ ਬਚਾਉਂਦੀਆਂ ਨੇ ਅਤੇ ਸਾਨੂੰ ਸਾਡੇ ਕਲਚਰ ਨਾਲ ਵੀ ਜੋੜਦੀਆਂ ਨੇ।
Okay, thanks ma'am.
Thank you.
ਅਸੀਂ ਜਿਸ ਤਰ੍ਹਾਂ ਕਿ ਦੁਕਾਨਦਾਰ ਦੇ ਨਾਲ ਤੇ ਕਸਟਮਰ ਦੇ ਨਾਲ ਵੀ ਗੱਲਬਾਤ ਕੀਤੀ ਹੈ ਕਿ ਮਿੱਟੀ ਦਾ ਭਾਂਡਾ ਜਿਹੜਾ ਹੈ, ਇੱਕ ਤਾਂ ਨੈਚੁਰਲ ਪਾਣੀ ਜਿਹੜਾ ਕਿ ਠੰਡਾ ਕਰਦਾ ਹੈ ਔਰ ਇਹਦੀ ਕਿ ਇੱਕ ਜ਼ਿਆਦਾ ਕਿ ਸਾਫ਼ ਸਫਾਈ ਦੀ ਜ਼ਰੂਰਤ ਨਹੀਂ ਪੈਂਦੀ, ਔਰ ਇੱਕ ਜਿਹੜਾ ਸਾਡੇ ਸਰੀਰ ਵਾਸਤੇ ਬੀ ਟਵੈਲਵ ਜਿਹੜਾ ਕਿ ਜ਼ਰੂਰਤ ਹੁੰਦੀ ਹੈ ਸਾਨੂੰ, ਉਹ ਸਾਨੂੰ ਇਹਦੇ ਤੋਂ ਮਿੱਟੀ ਦੇ ਭਾਂਡੇ ਤੋਂ ਮਿਲਦਾ ਹੈ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, amritsar.